ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੈਲਥ ਮਿਨਿਸਟਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਾਂਜੀ ਸਰ, ਕੀ ਨਾਮ ਆ?
ਮੇਰਾ ਨਾਮ ਜੀ ਏਪੀ ਢਿੱਲੋਂ ਹੈ।
ਢਿੱਲੋਂ ਜੀ, ਕਿਸ ਰਿਲੇਟਡ ਤੁਸੀਂ ਜਿਹੜੀ ਅੱਜ ਨਾਅਰੇਬਾਜ਼ੀ ਕਰ ਰਹੇ ਹੋ?
ਅੱਜ ਹੀ ਸਾਡੇ ਮਾਨਯੋਗ ਐਮਐਲਏ ਸਾਹਿਬ ਵੱਲੋਂ ਵਿਧਾਨ ਸਭਾ 'ਚ ਮੁੱਦਾ ਚੱਕਿਆ ਗਿਆ ਸੀਗਾ, ਜੋ ਕਿ ਬਰਨਾਲਾ ਮਲਟੀ ਸਪੈਸ਼ਲਿਟੀ ਹਸਪੀਟਲ ਨੂੰ ਰੱਦ ਕੀਤਾ ਹੈ ਸਰਕਾਰ ਨੇ, ਤੇ ਇੱਕ ਜੋ ਸਟਾਫ ਪੂਰਾ ਨਹੀਂ ਹੈਗਾ ਸਿਵਲ ਹਸਪਤਾਲ ਦੇ ਵਿੱਚ, ਜਾਂ ਜਿਹੜਾ ਜੱਚਾ ਬੱਚਾ ਨਵ ਬੱਚਿਆਂ ਲਈ ਬਣਿਆ ਹੋਇਆ, ਉਹਦੇ ਪ੍ਰੀਮੈਚੁਰ ਬੱਚਿਆਂ ਦੀ ਦੇਖਭਾਲ ਲਈ ਬਣਿਆ, ਉਹ ਬਿਲਡਿੰਗ ਵੀ ਬੰਦ ਪਈ ਹੈ ਸਟਾਫ ਦੀ ਕਮੀ ਕਰਕੇ। ਉਸ ਸੰਬੰਧ ਦੇ ਵਿੱਚ ਅਸੀਂ ਅੱਜ ਮੈਮੋਰੈਂਡਮ ਦੇਣਾ ਸੀਗਾ ਮਾਨਯੋਗ ਸਿਹਤ ਮੰਤਰੀ ਸਾਹਿਬ ਨੂੰ, ਬਟ ਸਿਹਤ ਮੰਤਰੀ ਸਾਹਿਬ ਇੰਨੇ ਬੁਖਲਾ ਗਏ ਨੇ, ਉਹ ਇੱਥੋਂ ਪਿਛਲੀ ਗਲੀ ਚੋਂ ਭੱਜਣ ਦੀ ਗੱਲ ਕੀਤੀ ਉਹਨਾਂ ਨੇ। ਸਾਨੂੰ ਪਹਿਲਾਂ ਕਿਹਾ ਗਿਆ ਕਿ ਅਸੀਂ ਤੁਹਾਨੂੰ ਮਿਲਾਂਗੇ, ਤੁਸੀਂ ਸਿਵਲ ਹਸਪੀਟਲ ਬਰਨਾਲੇ ਆ ਜਿਓ। ਫਿਰ ਪ੍ਰਸ਼ਾਸਨ ਦੇ ਅਧਿਕਾਰੀ ਸਾਨੂੰ ਕਹਿੰਦੇ ਜੀ ਤੁਸੀਂ ਡੀਸੀ ਦਫ਼ਤਰ ਆ ਜਾਓ, ਸਿਹਤ ਮੰਤਰੀ ਸਾਹਿਬ ਤੁਹਾਨੂੰ ਉੱਥੇ ਮਿਲਣਗੇ। ਅਸੀਂ ਡੀਸੀ ਦਫ਼ਤਰ ਬਰਨਾਲੇ ਪਹੁੰਚੇ, ਫਿਰ ਸਾਨੂੰ ਕਹਿੰਦੇ ਜੀ ਤੁਸੀਂ ਰੈਸਟ ਹਾਊਸ ਆ ਜਾਓ, ਸਿਹਤ ਮੰਤਰੀ ਸਾਹਿਬ ਤੁਹਾਨੂੰ ਉੱਥੇ ਮਿਲਣਗੇ। ਜਦੋਂ ਅਸੀਂ ਇੱਥੇ ਪਹੁੰਚੇ, ਸਾਨੂੰ ਪ੍ਰਸ਼ਾਸਨ ਨੇ ਦੱਸਿਆ ਕਿ ਐਮਪੀ ਸਾਹਿਬ ਤੇ ਮੰਤਰੀ ਸਾਹਿਬ ਪਿਛਲੀ ਗਲੀ ਚੋਂ ਬਠਿੰਡੇ ਵਿਆਹ ਅਟੈਂਡ ਕਰਨ ਚਲ ਗਏ। ਇੱਕ ਵਿਆਹ ਅਟੈਂਡ ਕਰਨਾ ਜ਼ਿਆਦਾ ਜ਼ਰੂਰੀ ਹੈ ਕਿ ਆਮ ਲੋਕਾਂ ਦੀ ਇੰਨੀ ਵੱਡੀ ਸਮੱਸਿਆ ਹੈ, ਇੰਨਾ ਖਰਚਾ ਪੈ ਰਿਹਾ ਇੱਕ ਆਮ ਬੰਦੇ ਨੂੰ ਇੱਥੇ ਕਿ ਆਹ ਬਿਲਡਿੰਗ ਬੰਦ ਹੋਣ ਕਰਕੇ, ਕਿ ਉਹ ਜ਼ਰੂਰੀ ਹੈ? ਸਿਹਤ ਦੇ ਮਾਡਲ ਤੇ ਬਣੇ ਨੇ ਤੇ ਤੁਸੀਂ ਦੇਖੋ ਕੀ ਇਹਨਾਂ ਦੇ ਹਾਲਾਤ ਨੇ। ਇਹ ਕਿੰਨੀ ਵਾਅਦਾ ਜਿਹੜੀ ਖਿਲਾਫੀ ਇਹਨਾਂ ਨੇ ਕੀਤੀ ਹੈ ਪਿਛਲੇ 2.5-3 ਸਾਲਾਂ 'ਚ, ਇਹਦਾ ਬਦਲਾ ਆਮ ਲੋਕ ਜ਼ਰੂਰ ਲੈਣਗੇ। ਬਾਈ ਇਲੈਕਸ਼ਨ 'ਚ ਇਹਨਾਂ ਨੂੰ ਜਵਾਬ ਤਾਂ ਮਿਲ ਗਿਆ, ਪਰ 2027 'ਚ ਇਸ ਤੋਂ ਵੀ ਭੈੜਾ ਜਵਾਬ ਦੇਣਗੇ।
ਕਿਵੇਂ ਦੇਖਦੇ ਹੋ, ਕੱਲ ਬੀਤੇ ਦਿਨੀ 2 ਦਿਨ ਪਹਿਲਾਂ ਜਿਹੜੇ ਕਿਸਾਨ ਕੂਚ ਕਰ ਰਹੇ ਸੀਗੇ ਚੰਡੀਗੜ੍ਹ, ਪੰਜਾਬ ਨੂੰ ਇੱਕ ਖੁੱਲੀ ਓਪਨ ਜੇਲ੍ਹ ਬਣਾਇਆ ਗਿਆ, ਚਾਰੇ ਪਾਸੇ ਪੁਲਿਸ ਲਾ ਕੇ ਵਿਚਾਲੇ ਕੈਦ ਕਰ ਲਿਆ ਗਿਆ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਨਹੀਂ ਜੀ, ਪੰਜਾਬ ਇੱਕ ਪੂਰੇ ਦੇਸ਼ 'ਚ ਸਭ ਤੋਂ ਵੱਧ ਡੈਮੋਕ੍ਰੈਟਿਕ ਸੂਬਾ ਹੈ। ਜਦੋਂ ਪਿਛਲੀ ਕਾਂਗਰਸ ਗਵਰਨਮੈਂਟ ਵੇਲੇ ਵੀ ਕਿਸਾਨਾਂ ਨੇ ਜਦੋਂ ਦਿੱਲੀ ਅੰਦੋਲਨ ਕੀਤਾ ਸੀ ਤੇ ਪੰਜਾਬ ਸਰਕਾਰ ਵੱਲੋਂ ਕੋਈ ਦਿੱਕਤ ਨਹੀਂ ਆਈ ਸੀ, ਪਰ ਹੁਣ ਤੁਹਾਡੇ ਸਾਹਮਣੇ ਹੈ। ਮੇਰੇ ਕੋਲ ਤਾਂ ਸ਼ਬਦ ਨਹੀਂ ਹੈ ਕਿ ਕੀ ਜਵਾਬ ਦਈਏ ਭਗਵੰਤ ਮਾਨ ਸਾਹਿਬ ਦਾ। ਵਿਧਾਨ ਸਭਾ ਦੇ ਵਿੱਚ ਤੁਸੀਂ ਐਨਕਾਂ ਪਾ ਕੇ ਆ ਜਾਂਦੇ ਹੋ, ਸਭ ਨੂੰ ਪਤਾ ਹੈ ਕਿ ਆਈ ਫਲੂ ਹੋਇਆ ਕਿ ਤੁਸੀਂ ਸ਼ਰਾਬ ਪੀ ਕੇ ਆ ਜਾਂਦੇ ਹੋ। ਤੇ ਇਸ ਕਰਕੇ ਪੰਜਾਬ ਬਹੁਤ ਮਾੜੇ ਹੱਥਾਂ 'ਚ ਹੈ। ਚਿੰਤਿਤ ਹੈ ਅਸੀਂ ਇਸ ਗੱਲ ਤੇ ਕਿ ਪੰਜਾਬ ਕਿੱਧਰ ਨੂੰ ਜਾ ਰਿਹਾ ਹੈ। ਇੰਨਾ ਜ਼ਿਆਦਾ ਕਰਜ਼ਾ ਚੜ੍ਹ ਰਿਹਾ, ਜਿੰਨਾ ਕਰਜ਼ਾ ਪਿਛਲੇ 15 ਤੋਂ 20 ਸਾਲ 'ਚ ਚੜ੍ਹਿਆ, ਓਨਾ ਕਰਜ਼ਾ ਪਿਛਲੇ 3 ਸਾਲਾਂ 'ਚ ਚੜ੍ਹ ਗਿਆ।
ਯਾਰ ਉੱਧਰ ਦੇਖ ਲਾ।
ਬਾਈ ਜੀ, ਜਿਹੜੀ ਤੁਹਾਡੇ ਵੱਲੋਂ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਕੀ ਮਕਸਦ ਹੈ ਇਹਦਾ?
ਅੱਜ 12:30 ਵਜੇ ਦੇ ਕਰੀਬ ਮਾਨਯੋਗ ਸਿਹਤ ਮੰਤਰੀ ਸਾਹਿਬ ਨੂੰ ਅਸੀਂ ਬਰਨਾਲਾ ਹਲਕੇ ਦੇ ਵਿਧਾਇਕ ਸਰਦਾਰ ਕੁਲਦੀਪ ਸਿੰਘ ਜੀ ਕਾਲਾ ਢਿੱਲੋਂ ਵੱਲੋਂ ਇਹ ਮੈਮੋਰੰਡਮ ਦੇਣਾ ਸੀਗਾ ਵੀ ਸਿਹਤ ਸਹੂਲਤਾਂ ਦਾ ਬਰਨਾਲੇ ਜ਼ਿਲ੍ਹੇ ਵਿੱਚ, ਬਰਨਾਲੇ ਵਿੱਚ ਕਿਸ ਪੱਧਰ ਤੇ ਬੁਰਾ ਹਾਲ ਹੋਇਆ ਹੈਗਾ। ਪ੍ਰਸ਼ਾਸਨ ਨੇ ਸਾਨੂੰ ਬੇਵਕੂਫ ਬਣਾਇਆ ਹੈਗਾ। ਸਿਵਲ ਹਸਪਤਾਲ ਦੇ ਵਿੱਚ ਸਾਰਾ ਪ੍ਰਸ਼ਾਸਨ ਸੀ। 12:30 ਵਜੇ ਦੇ ਕਰੀਬ ਪ੍ਰਸ਼ਾਸਨ ਨੇ ਸਾਨੂੰ ਇਹ ਕਹਿ ਕੇ ਡੀਸੀ ਆਫਿਸ ਭੇਜਤਾ ਵੀ 1:30 ਵਜੇ ਤੁਸੀਂ ਡੀਸੀ ਆਫਿਸ ਆ ਜਾਓ, ਸੋਨੂੰ ਅਸੀਂ ਮਾਨਯੋਗ ਸਿਹਤ ਮੰਤਰੀ ਸਾਹਿਬ ਨੂੰ ਜਿਹੜਾ ਮੈਮੋਰੰਡਮ ਆ ਜਿਹੜਾ ਸੋਥੋਂ ਉੱਥੇ ਦਵਾ ਦਾਂਗੇ। 1:30 ਵਜੇ ਤੋਂ ਬਾਅਦ ਸਾਨੂੰ ਇਹ ਸੁਨੇਹਾ ਲਾਤਾ ਵੀ ਤੁਸੀਂ 2:30 ਵਜੇ ਰੈਸਟ ਹਾਊਸ ਆ ਜਾਓ।
ਅਸੀਂ ਰੈਸਟ ਹਾਊਸ ਆ ਕੇ ਖੜ ਗਏ। ਫੇਰ ਸਾਨੂੰ ਹੁਕਮ ਲੱਗ ਗਿਆ ਵੀ ਤੁਸੀਂ ਸਿਵਲ ਹਸਪਤਾਲ ਵਿੱਚ ਵਾਪਸ ਆ ਜਾਓ। ਅਸੀਂ ਸਿਵਲ ਹਸਪਤਾਲ ਵਿਖੇ ਜਾ ਰਹੇ ਸੀ, ਉੱਥੋਂ ਵਾਪਸ ਦੁਬਾਰਾ ਅਸੀਂ ਫੇਰ ਰੈਸਟ ਹਾਊਸ ਦਾ ਸੁਨੇਹਾ ਦਿੱਤਾ। ਇਹ ਬਹੁਤ ਕੋਝੀਆਂ ਚਾਲਾਂ ਚੱਲ ਰਹੀ ਆ ਸਰਕਾਰ, ਲੋਕਾਂ ਨੂੰ ਮੂਰਖ ਬਣਾਇਆ। ਅਸੀਂ ਕਿਹੜਾ ਕੋਈ ਉਹਦੇ ਨਾਲ ਹੱਥੋਂ ਪਾਈ ਜਾਂ ਉਹਦਾ ਕੋਈ ਘਿਰਾਓ ਕਰਨਾ ਸੀ। ਸ਼ਾਂਤੀਪੂਰਵਕ ਅਸੀਂ ਇਹ ਮੈਮੋਰੰਡਮ ਜਿਹੜਾ ਬਰਨਾਲੇ ਦੇ ਲੋਕਾਂ ਨੇ ਸਿਹਤ ਸਹੂਲਤਾਂ ਦਾ ਬੁਰਾ ਹਾਲ ਆ, ਜੋ ਆਮ ਆਦਮੀ ਪਾਰਟੀ ਦੀ ਸਰਕਾਰ ਸਿਹਤ ਤੇ ਸਿੱਖਿਆ ਦੇ ਆਧਾਰ ਤੇ ਜਿਹਨੇ ਸਰਕਾਰ ਬਣਾਈ ਸੀ, ਉਹਦੇ ਦੋਨੇ ਮਾਡਲ ਆ ਗਏ ਜਿਹੜੇ ਉਹ ਫੇਲ ਹੋ ਚੁੱਕੇ ਆ। ਮੈਮੋਰੰਡਮ ਲੈਣ ਤੋਂ ਵੀ ਮਾਨਯੋਗ ਸਿਹਤ ਮੰਤਰੀ ਸਾਹਿਬ ਤੇ ਇੱਥੋਂ ਦਾ ਮੌਜੂਦਾ ਐਮਪੀ ਨਾਲ ਲੈ ਕੇ ਉਹਨਾਂ ਨੂੰ ਇੱਥੋਂ ਭੱਜ ਗਏ ਆ ਲੋਕਾਂ ਦੀ ਕਚਹਿਰੀ ਚੋਂ। ਸਵਾਦ ਤਾਂ ਫੇਰ ਆਉਂਦਾ ਜਿਸ ਤਰੀਕੇ ਨਾਲ ਇਹ ਕਹਿੰਦੇ ਆਮ ਆਦਮੀ ਪਾਰਟੀ ਦੀ ਸਰਕਾਰ ਆ, ਲੋਕਾਂ ਨੂੰ ਬੁਲਾਉਂਦੇ, ਦੁੱਖ ਤਕਲੀਫਾਂ ਸੁਣਦੇ ਉਹਨਾਂ ਦੀਆਂ, ਕੀ ਦੁੱਖ ਤਕਲੀਫਾਂ ਨੇਗੀਆਂ। ਹਨੇਰੇ 'ਚ ਕੋਠੜੀ 'ਚ ਮੂੰਹ ਲੁਕੋ ਕੇ ਚਲੇ ਗਏ। ਇਸ ਲਈ ਅਸੀਂ ਇਹਨਾਂ ਦੀ ਮੁਰਦਾਬਾਦ ਕਰਦੇ ਹਾਂ। ਪੰਜਾਬ ਸਰਕਾਰ ਮੁਰਦਾਬਾਦ।